ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ ਬੜੋਦੀ ਟੋਲ ਪਲਾਜ਼ਾ ਕਿਸਾਨਾਂ ਵੱਲੋਂ ਫ੍ਰੀ ਕੀਤਾ ਜਾਣਾ, ਜਿਸ ਨੂੰ ਲੈ ਕੇ ਇੱਕ ਵੱਡਾ ਇਕੱਠ ਬੜੋਦੀ ਟੋਲ ਪਲਾਜ਼ਾ ਤੇ ਹੋ ਚੁੱਕਿਆ ਹੈ ਅਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਡਟਿਆ ਹੋਇਆ ਹੈ ਤੇ ਉਹ ਕਹਿ ਰਹੇ ਨੇ ਕਿ ਟੋਲ ਪਲਾਜ਼ੇ ਨੂੰ ਮੁਫਤ ਨਹੀਂ ਕੀਤਾ ਜਾਣ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਗ੍ਰਿਫਤਾਰੀਆਂ ਵੀ ਹੋ ਸਕਦੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ, ਬੰਦੀ ਸਿੰਘ ਰਿਹਾ ਕਰੋ। ਕਾਲੇ ਰੰਗ ਦੇ ਹੱਥਾਂ ਦੇ ਵਿੱਚ ਉਹਨਾਂ ਨੇ ਝੰਡੇ ਵੀ ਫੜੇ ਹੋਏ ਨੇ, ਜਿਸ ਨੂੰ ਲੈ ਕੇ ਹੁਣ ਉਮੀਦ ਲਗਾਈ ਜਾ ਰਹੀ ਹੈ ਕਿ ਪੁਲਿਸ ਦੇ ਨਾਲ ਇਹਨਾਂ ਦਾ ਪੇਚਾ ਪੈ ਸਕਦਾ ਹੈ। ਅਤੇ ਇੱਥੇ ਪੁਲਿਸ ਪ੍ਰਸ਼ਾਸਨ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਡਟੀ ਹੋਈ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਖਤ ਹਦਾਇਤਾਂ ਹੈ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਸੜਕ ਜਾਮ ਨਹੀਂ ਹੋਣ ਦਿੱਤੀ ਜਾਵੇਗੀ। ਹਾਲਾਂਕਿ ਕਿਸਾਨ ਜੋ ਇੱਥੇ ਵੱਖ-ਵੱਖ ਆਗੂ ਇੱਥੇ ਇਕੱਠੇ ਹੋਏ ਹੋਏ ਨੇ, ਉਹ ਕਹਿ ਰਹੇ ਨੇ ਕਿ ਸੜਕ ਬਿਲਕੁਲ ਵੀ ਜਾਮ ਨਹੀਂ ਕੀਤੀ ਜਾਵੇਗੀ ਅਤੇ ਸਿਰਫ ਟੋਲ ਪਲਾਜ਼ਾ ਹੀ ਫ੍ਰੀ ਕੀਤਾ ਜਾਵੇਗਾ। ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਕਿਸਾਨ ਆਗੂ ਤੇ ਕੀ ਕਹਿਣਾ ਹੈ ਪੁਲਿਸ ਮੁਲਾਜ਼ਮਾਂ ਦਾ। ਇਕੱਠ ਕੀਤਾ ਗਿਆ ਹੈ ਇਹਦੇ ਟੋਲ ਪਲਾਜ਼ਾ ਤੇ, ਆਖਰ ਮੁੱਦਾ ਕੀ ਹੈ?
ਮੁੱਦਾ ਜੀ, ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੁਣ ਤੱਕ ਬੇਅਦਬੀਆਂ ਹੋਈਆਂ, ਬਹਿਬਲ ਕਲਾਂ ਬਰਗਾੜੀ ਦਾ ਜੋ ਕਾਂਡ ਹੋਇਆ, ਗੋਲੀ ਕਾਂਡ, ਅਤੇ ਬੰਦੀ ਸਿੰਘਾਂ ਦੀ ਰਿਹਾਈ, ਜੋ ਹੁਣ ਤੱਕ ਸਜ਼ਾਵਾਂ ਭੁਗਤ ਚੁੱਕੇ ਨੇ, ਪਰ ਹੁਣ ਤੱਕ ਵੀ ਉਹਨਾਂ ਦੀਆਂ ਉਮਰਾਂ ਬੀਤ ਗਈਆਂ ਨੇ, ਛੱਡਿਆ ਨਹੀਂ ਜਾ ਰਿਹਾ। ਸੋ ਕਾਨੂੰਨ ਕਿਸੇ ਪਾਸੇ ਹੀ ਭਾਵੇਂ ਕੇਂਦਰ ਸਰਕਾਰ ਦੇ ਹੱਥ ਹੈ, ਪਰ ਸੂਬਾ ਸਰਕਾਰਾਂ ਵੀ ਇਸ ਦੇ ਵਿੱਚ ਕੋਈ ਸਾਥ ਨਹੀਂ ਦੇ ਰਹੀਆਂ। ਸੋ ਕੌਮੀ ਇਨਸਾਫ ਮੋਰਚੇ ਵੱਲੋਂ ਅੱਜ ਫੇਰ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਦੇ ਲਈ ਜਿਹੜੇ ਟੋਲ ਪਲਾਜ਼ੇ 4 ਘੰਟੇ ਲਈ ਫ੍ਰੀ ਕੀਤੇ ਜਾ ਰਹੇ ਨੇ, ਸੋ ਲੋਕ ਹਿੱਤ ਮਿਸ਼ਨ BKU Punjab toll plaza Barodi ਤੇ ਇੱਥੇ ਇਕੱਤਰ ਹੋਏ ਆ। ਤੇ ਹੁਣ ਜਿਹੜੀ ਹੈਗੀ ਹੈ ਪੁਲਿਸ ਵੀ ਇੱਥੇ ਭਾਰੀ ਸੰਖਿਆ ਵਿੱਚ ਪਹੁੰਚੀ ਹੈ। ਇਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਹੁਕਮ ਹੈ ਕਿ ਰੋਕਿਆ ਜਾਵੇ। ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਹੋ ਰਿਹਾ, ਪੰਜਾਬ ਸਰਕਾਰ ਰੋਕ ਰਹੀ ਹੈ। ਸੋ ਅਸੀਂ ਹਰ ਹਾਲ ਵਿੱਚ ਇੱਥੇ ਇਕੱਤਰ ਹੋ ਰਹੇ ਹਾਂ, ਸਾਰੇ ਟੋਲ ਨੂੰ ਫ੍ਰੀ ਕਰਾਂਗੇ। ਅਗਰ ਕੋਈ ਵੀ ਧੱਕੇਸ਼ਾਹੀ ਕਰਦੀ ਹੈ ਸਰਕਾਰ ਜਾਂ ਪੁਲਿਸ, ਇਹ ਜ਼ਿੰਮੇਵਾਰੀ ਉਹਨਾਂ ਦੀ ਹੋਵੇਗੀ। ਸੋ ਅਸੀਂ ਆਪਣਾ ਫਰਜ਼ ਹੈ ਜਿਹੜਾ ਆਪਣੇ ਹੱਕੀ ਮੰਗ ਕਰ ਰਹੇ ਹਾਂ। ਕੋਈ ਕਿਸੇ ਨੂੰ ਟ੍ਰੈਫਿਕ ਨੂੰ ਪਰੇਸ਼ਾਨ ਨਹੀਂ ਕਰ ਰਹੇ, ਕੋਈ ਕਿਸੇ ਤਰ੍ਹਾਂ ਦੀ ਵੀ ਹੋਰ ਵਿਘਨ ਨਹੀਂ ਅਸੀਂ ਸਰਕਾਰ ਦੇ ਲਈ ਪਾ ਰਹੇ। ਜੋ ਜਾਇਜ਼ ਮੰਗਾਂ ਨੇ, ਜਿਸ ਦੇ ਸਿਰ ਤੇ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਜਿਸ ਦੇ ਕਾਰਨ ਪਹਿਲੀ ਸਰਕਾਰ ਡਿੱਗੀ ਹੈ, ਜਿਸ ਦੇ ਕਾਰਨ ਅੱਜ ਕੇਂਦਰ ਫੇਰ ਪੰਜਾਬ ਦੇ ਵਿੱਚ ਭਾਵੇਂ ਪੈਰ ਪਸਾਰਨਾ ਚਾਹੁੰਦਾ ਹੈ, ਪਰ ਉਹਨੂੰ ਜਾਣ ਲੈਣਾ ਚਾਹੀਦਾ ਕਿ ਇਹਨਾਂ ਮੰਗਾਂ ਦੀ ਪੂਰਤੀ ਤੋਂ ਬਿਨਾਂ ਕਿਸੇ ਦੀ ਵੀ ਇੱਥੇ ਪੂਰੀ ਨਹੀਂ ਪਵੇਗੀ, ਕਿਉਂਕਿ ਅੱਜ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਸਾਡੇ ਇਸ਼ਟ ਨੇ। ਅੱਜ ਬੇਅਦਬੀਆਂ ਦਾ ਇਨਸਾਫ ਨਾ ਮਿਲੇ, ਬੇਅਦਬੀ ਕਰਨ ਵਾਲੇ ਲਈ ਕਾਨੂੰਨ ਨਾ ਬਣਾਇਆ ਜਾਵੇ। ਅੱਜ ਗੁਰਜੀਤ ਸਿੰਘ ਕਿੰਨੇ ਲੰਮੇ ਸਮੇਂ ਤੋਂ ਟਾਵਰ ਤੇ ਬੈਠਾ ਹੈ, 3 ਸਾਲ ਹੋ ਗਏ ਨੇ ਮੋਰਚਾ ਲੱਗੇ ਨੂੰ। ਬਰਗਾੜੀ ਬਹਿਬਲ ਕਲਾਂ ਸਰੇਆਮ ਗੋਲੀ ਚਲਾਈ ਗਈ, ਕਿਹਨੇ ਚਲਾਈ ਅੱਜ ਤੱਕ ਸ਼ਨਾਖਤ ਨਹੀਂ ਕੀਤੀ ਗਈ। ਜਿਹੜੇ ਅੱਜ ਨੌਜਵਾਨ ਸੀ ਉਹ 20-20 ਸਾਲ ਦੇ ਅੱਜ 80-80, 90-90 ਸਾਲ ਨੂੰ ਢੁੱਕ ਗਏ ਨੇ। ਅੱਜ ਜੇਕਰ 20-20 ਸਾਲ ਦੀਆਂ ਸਜ਼ਾਵਾਂ ਪੂਰੀਆਂ ਦਿੱਤੀਆਂ ਸੀ, ਪਰ ਅੱਜ ਉਹਨਾਂ ਨੂੰ 40-40, 45-45, 50-50 ਸਾਲ ਹੋ ਗਏ ਨੇ ਬੈਠਿਆਂ ਨੂੰ, ਅਜੇ ਵੀ ਰਿਹਾ ਨਹੀਂ ਕੀਤਾ ਜਾ ਸਕਿਆ। ਆਪਣੇ ਦੇਸ਼ ਵਿੱਚ ਆਪਣੇ ਨਾਗਰਿਕਾਂ ਨਾਲ ਇਹ ਧੱਕੇ ਦੇ ਖਿਲਾਫ ਜਿਹੜੀ ਸ਼ਾਂਤਮਈ ਆਵਾਜ਼ ਉਠਾ ਰਹੇ ਹਾਂ, ਜੇਕਰ ਫਿਰ ਸਰਕਾਰ ਰੋਕਣਾ ਚਾਹੁੰਦੀ ਹੈ ਤਾਂ ਇਹ ਲੋਕਾਂ ਨੂੰ ਜਾਗਣਾ ਪਵੇਗਾ।
ਜੀ, ਅੱਜ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਪ੍ਰੋਟੈਸਟ ਸੀ 12 ਵਜੇ ਤੋਂ ਲੈ ਕੇ 4 ਵਜੇ ਤੱਕ, ਜਿਹੜਾ 4 ਘੰਟੇ ਤੁਸੀਂ ਟੋਲ ਪਲਾਜ਼ਾ ਫ੍ਰੀ ਕਰਨੀ ਸੀ, ਪੁਲਿਸ ਵੀ ਕਾਫੀ ਪਹੁੰਚ ਗਈ ਹੈ, ਦੱਸਿਆ ਜਾ ਰਿਹਾ ਕਿ ਗ੍ਰਿਫਤਾਰੀਆਂ ਦੀ ਤਿਆਰੀ ਤੁਹਾਡੀ।
ਦੇਖੋ, ਗੱਲ ਇਹ ਹੈ, ਜਿਹੜੀ ਗ੍ਰਿਫਤਾਰੀਆਂ ਵਾਲੀ ਗੱਲ ਹੈ, ਠੀਕ ਹੈ, ਚਲੋ ਅਸੀਂ ਤਾਂ ਹੁਣ ਆ ਗਏ, ਅਸੀਂ ਤਾਂ ਗ੍ਰਿਫਤਾਰੀਆਂ ਹੀ ਦੇਵਾਂਗੇ, ਠੀਕ ਹੈ ਨਾ। ਤੇ ਮਸਲਾ ਤਾਂ ਇਹ ਹੈ ਵੀ ਜਿਹੜਾ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। 35-35, 40-40 ਸਾਲ ਬੰਦਿਆਂ ਨੂੰ ਸਾਡੇ ਜੇਲ੍ਹਾਂ 'ਚ ਹੋ ਗਏ। ਬਰਗਾੜੀ ਕਾਂਡ ਹੋਇਆ, ਉੱਥੇ ਦਾ ਕੋਈ ਇਨਸਾਫ ਨਹੀਂ ਮਿਲਿਆ, ਠੀਕ ਹੈ ਜੀ। 328 ਸਰੂਪਾਂ ਦਾ ਉਹ ਨਹੀਂ ਕੋਈ ਹੋਇਆ। ਪਰ ਸਰਕਾਰਾਂ ਨੂੰ ਜਦੋਂ ਕੋਈ ਪ੍ਰੋਟੈਸਟ ਹੋਣ ਲੱਗਦਾ, ਕੋਈ ਸ਼ਾਂਤਮਈ ਉਹ ਵੀ, ਠੀਕ ਹੈ, ਫਿਰ ਇਹ ਨਹੀਂ ਕੋਈ ਸੜਕਾਂ ਨਹੀਂ ਰੋਕਣੀਆਂ, ਸਿਰਫ ਟੋਲ ਫ੍ਰੀ ਕਰਨਾ, ਤੇ ਉਹਦੇ ਵਾਸਤੇ ਸਰਕਾਰ ਨੂੰ ਪਤਾ ਹੈ। ਲੇਕਿਨ ਜਿਹੜੇ ਬੰਦੇ 30-30 ਸਾਲ ਤੋਂ ਅੰਦਰ ਬੈਠੇ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਹੈ, ਬਰਗਾੜੀ ਕਾਂਡ ਦਾ ਮਸਲਾ ਹੈ, ਬਾਈਬਲ ਕਲਾਂ ਦਾ, ਉਹਦੇ ਬਾਰੇ ਸਰਕਾਰ ਸੁੱਤੀ ਪਈ ਹੈ, ਠੀਕ ਹੈ ਜੀ। ਉਹ ਸਰਕਾਰ ਨੂੰ ਜਗਾਉਣ ਵਾਸਤੇ ਹੀ ਤਾਂ ਅੱਜ ਇਹ ਕਾਨੂੰ ਕਰ ਰਹੇ ਆ, ਤੇ ਜੇ ਸਰਕਾਰ ਇਹ ਚਾਹੁੰਦੀ ਹੈ ਤਾਂ ਅਸੀਂ ਤਾਂ ਤਿਆਰ ਹਾਂ, ਕੋਈ ਚੱਕਰ ਨਹੀਂ, ਦਵਾਂਗੇ ਗ੍ਰਿਫਤਾਰੀ।
ਪੁਲਿਸ ਨਾਲ ਹੋਏਗਾ?
ਉਹ ਇਹ ਕਹਿੰਦੇ ਨੇ ਵੀ ਸਰਕਾਰ ਵੱਲੋਂ ਸਖਤ ਹਦਾਇਤਾਂ ਹੈ ਵੀ ਟੋਲ ਫ੍ਰੀ ਨਹੀਂ ਕਰਨ ਦੇਣਾ, ਤੇ ਅਸੀਂ ਹੁਣ ਆਏ ਆ, ਸਾਰੀ ਸੰਗਤ ਬੈਠੀ ਹੈ, ਖੜੀ ਹੈ, ਤੇ ਜਦੋਂ 12 ਵਜੇ ਦਾ ਸਾਡਾ ਟਾਈਮ ਹੈ ਤੇ 12 ਵਜੇ ਆਪਾਂ ਕਰਾਂਗੇ।
ਤੇ ਜੇ ਗ੍ਰਿਫਤਾਰ ਕਰਦੇ ਤੁਹਾਨੂੰ?
ਕੋਈ ਨਹੀਂ, ਫਿਰ ਗ੍ਰਿਫਤਾਰੀਆਂ ਦੇ ਦਾਂਗੇ। ਗ੍ਰਿਫਤਾਰੀਆਂ ਜਿਹੜੇ 40-40 ਸਾਲ ਦੇ ਅੰਦਰ ਬੈਠੇ, ਜੇ ਅਸੀਂ 10 ਦਿਨ ਲਾ ਲਾਂਗੇ ਤਾਂ ਵੀ ਕੀ ਫਰਕ ਪੈਂਦਾ, ਠੀਕ ਹੈ ਨਾ। ਜੇ ਸਾਡੇ ਵਾਸਤੇ ਉਹਨਾਂ ਨੇ ਕੁਰਬਾਨੀਆਂ ਕਰੀਆਂ, ਕੌਮ ਵਾਸਤੇ ਕੁਰਬਾਨੀਆਂ ਕਰੀਆਂ, ਅੱਜ ਉਹ 30 30, 32 32 ਸਾਲਾਂ ਤੋਂ ਅੰਦਰ ਬੈਠੇ ਆ, ਕਿਆ ਅਸੀਂ ਉਹਨਾਂ ਲਈ 10 ਸਾਲ 6 ਮਹੀਨੇ ਲਾ ਨਹੀਂ ਸਕਦੇ? ਲਾ ਦਾਂਗੇ, ਕੋਈ ਚੱਕਰ ਨਹੀਂ, ਦੇਵਾਂਗੇ, ਗ੍ਰਿਫਤਾਰੀਆਂ ਦੇਵਾਂਗੇ।
ਅੱਛਾ ਵੀ ਇੱਕ ਬੀਜੇਪੀ ਵੱਲੋਂ ਕਿਹਾ ਜਾ ਰਿਹਾ ਕਿ ਬੰਦੀ ਸਿੰਘ ਛੱਡੇ ਜਾਣਗੇ। ਹੁਣ ਅਮਿਤ ਸ਼ਾਹ ਦਾ ਵੀ ਪਤਾ ਲੱਗਿਆ ਕਿ ਫਰਵਰੀ ਚ ਆ ਰਹੇ ਨੇ, ਵੱਡੀ ਅਨਾਉਂਸਮੈਂਟ ਕਰ ਸਕਦੇ।
ਚਲੋ ਚੰਗੀ ਗੱਲ ਆ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਜੇ ਸਾਡੇ ਸਿੰਘਾਂ ਨੂੰ ਰਿਹਾ ਕਰਦੇ ਆ। ਤੇ ਸਰਕਾਰਾਂ ਦਾ ਫਰਜ਼ ਬਣਦਾ, ਜਿਹੜੀ ਮੈਂ ਪਹਿਲਾਂ ਵੀ ਗੱਲ ਤੁਹਾਨੂੰ ਦੱਸੀ ਹੈ, ਜਿਹੜੀ 14 ਸਾਲ ਦੀ ਵੱਧ ਤੋਂ ਵੱਧ ਸਜ਼ਾ, ਜਿਹੜੀ ਉਮਰ ਕੈਦ ਹੈ, 14 ਚੋਂ ਛੁੱਟੀਆਂ ਹੱਟੀਆਂ ਪਾ ਕੇ 10 ਸਾਲ ਲੈ ਜਾਂਦੀ ਹੈ। ਸਾਡੇ ਹੁਣ ਤਾਂ ਇੱਕ ਦਿਨ ਦੀ ਰਿਹਾਈ ਤੱਕ ਵੀ ਨਹੀਂ ਮਿਲੀ, ਛੁੱਟੀ ਤਾਂ ਦੂਰ ਦੀ ਗੱਲ ਹੈ, ਉਹ ਤਾਂ ਫਿਰ 33 33, 32 32 ਸਾਲ ਹੋ ਗਏ। ਤੇ ਚਲੋ ਉਹ ਜੇ ਛੱਡਦੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਤੇ ਛੱਡਣਾ ਵੀ ਚਾਹੀਦਾ।